अभी यहाँ जिंदगी है ना, यहाँ कॉलोनी वालों की सबकी नरक बना दिया है। मार्केट खत्म हो गया है, जनता रो रही है।
ਅਫੀਸ਼ੀਅਲੀ ਲੈਟਰਾਂ ਵੀ ਪਾ ਚੁੱਕੇ ਆ, ਕੋਰਟਾਂ 'ਚ ਵੀ ਜਾ ਚੁੱਕੇ ਆ, ਇਹਨਾਂ ਦੀਆਂ ਮਿੰਨਤਾਂ ਵੀ ਕਰ ਚੁੱਕੇ ਆ, ਪਰ ਅਸੀਂ ਹੁਣ ਇਹ ਮੈਂ ਆਪ ਵਕੀਲ ਹੋਣ ਦੇ ਨਾਤੇ ਮੈਂ ਇਹ ਮੰਨ ਲਿਆ ਵੀ ਇਹਨਾਂ ਨੂੰ ਆਉਣ ਦਿਓ ਹੁਣ ਵੋਟਾਂ ਮੰਗਣ। ਮਾਣਯੋਗ ਕੰਗ ਸਾਹਿਬ, ਮਾਲਵਿੰਦਰ ਕੰਗ ਸਾਹਿਬ ਜੀ ਵਾਅਦਾ ਕਰਕੇ ਇਸੇ ਤਰ੍ਹਾਂ ਹੀ ਇਕੱਠ ਇਕੱਠਾ ਕਰਕੇ ਸਾਨੂੰ ਆਉਣ ਦਾ ਭਰੋਸਾ ਦੇ ਕੇ ਉਹ ਠੰਡੇ ਬਸਤੇ ਵਿੱਚ ਪਾ ਕੇ ਚਲੇ ਗਏ।
ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਲਾਸ ਹੋ ਚੁੱਕਿਆ ਹੈ। ਇਸ ਤੋਂ ਰਿਕਵਰ ਹੋਣ 'ਚ ਆਲਰੇਡੀ 2 ਤੋਂ 2.5 ਸਾਲ ਲੱਗ ਸਕਦੇ ਨੇ। ਜੇ ਇਹਨੂੰ ਹੋਰ ਡਿਲੇ ਕੀਤਾ ਗਿਆ ਤਾਂ ਗੱਲ 5 ਸਾਲ ਤੱਕ ਵੀ ਜਾ ਸਕਦੀ ਹੈ।
ਐਮਐਲਏ ਕਹਿ ਰਹੀ ਸੀ ਵੀ ਸਾਡੀ ਕਮੇਟੀ ਦੁਬਾਰੇ ਬਣੂਗੀ, ਇੱਥੇ ਦਾ ਪ੍ਰਧਾਨ ਦੁਬਾਰੇ ਸਾਡੀ ਪਾਰਟੀ ਦਾ ਬਣੂਗਾ, ਫੇਰ ਕੰਮ ਹੋਊਗੇ। ਉਹ ਵੀ ਬਣ ਗਿਆ ਤੇ ਹੁਣ ਤਾਂ ਆਮ ਆਦਮੀ ਪਾਰਟੀ ਦੀ ਇੱਥੇ ਐਮਐਲਏ ਵੀ ਹੈ, ਪ੍ਰਧਾਨ ਵੀ ਇੱਥੇ ਆਮ ਆਦਮੀ ਪਾਰਟੀ ਦਾ, ਫੇਰ ਵੀ ਕੋਈ ਕੰਮ ਨਹੀਂ ਹੋਇਆ।
ਪ੍ਰਸ਼ਾਸਨ ਮਰਦਾਬਾਦ, kharar ਪ੍ਰਸ਼ਾਸਨ ਮਰਦਾਬਾਦ।
ਤੁਸੀਂ ਦੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ kharar ਦੀਆਂ ਸੜਕਾਂ ਦਾ ਕੀ ਹਾਲ ਹੈ, ਕੀ ਮਾਹੌਲ ਹੈ, ਅਸੀਂ ਸਾਰਾ ਹੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। Khooni Majra ਰੋਡ ਦਾ ਜੋ ਹਾਲ ਹੈ, ਅਸੀਂ ਤੁਹਾਨੂੰ ਦਿਖਾਵਾਂਗੇ। ਇਸ ਰੋਡ ਦਾ ਬਹੁਤ ਹੀ ਮਾੜਾ ਹਾਲ ਹੈ। ਸੋ ਰੋਡ ਤੇ ਲੰਘਣ ਦੀ ਵੀ ਜਗ੍ਹਾ ਨਹੀਂ ਹੈ। ਥੋੜੀ ਜਿਹੀ ਅੱਗੇ ਜਾ ਕੇ ਸ਼ਮਸ਼ਾਨ ਘਾਟ ਹੈ, ਉੱਥੇ ਤੱਕ ਜਾਣ ਵਾਸਤੇ ਵੀ ਬਿਲਕੁਲ ਵੀ ਰਾਸਤਾ ਨਹੀਂ ਹੈ। ਸੋ ਰੋਡ ਦਾ ਹਾਲ ਵੀ ਤੁਹਾਨੂੰ ਦਿਖਾਵਾਂਗੇ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਜੀ, ਇਸ ਰੋਡ ਨੂੰ ਕਿੰਨਾ ਸਮਾਂ ਹੋ ਚੁੱਕਿਆ ਇਸੇ ਤਰ੍ਹਾਂ ਤੁਹਾਨੂੰ ਜਿਹੜਾ ਝੇਲਣਾ ਪੈ ਰਿਹਾ?
6, 7, 8 ਮਹੀਨੇ ਹੋ ਗਏ ਮੈਮ ਸਾਨੂੰ। ਜਨਵਰੀ ਮਹੀਨੇ ਤੇ ਇਹੀ ਪ੍ਰੋਬਲਮ ਚੱਲੀ ਹੈ। ਸਾਡੇ ਨਿਆਣੇ ਸਵੇਰੇ ਸਕੂਲ ਨਹੀਂ ਜਾ ਸਕਦੇ, ਇੰਨਾ ਬੁਰਾ ਹਾਲ ਹੈ। ਡੇਲੀ ਨਿਆਣੇ ਡਿੱਗਦੇ ਹੈ, ਚੋਟ ਲੱਗਦੇ, बस नहीं आती है। अगर हम बीमार भी हो जाएंगे तो एम्बुलेंस तक नहीं आती है। कैब तो दूर की बात, एम्बुलेंस तक नहीं आएगी, यहीं पे मरते रहेंगे। बुजुर्ग भी हैं इस सोसाइटी में और रोड की हालत खुद देख रहे हो आप कि क्या हाल है। और बच्चे, इतने इतने बच्चे, ये देखो, ये सवेरे 6 बजे जाने वाले बच्चे हैं, तो ये कैसे जाएंगे इस रोड में? स्कूल की बस नहीं आएगी, बाहर मेन रोड तक पहुंचते नहीं है। बच्चों की छुट्टियां हो रही हैं डेली। ਇੱਕ ਮੀਂਹ ਪੈ ਜਾਂਦਾ ਇੱਥੇ ਤਾਂ ਜਦ ਰੋਡ ਖਰਾਬ ਸਾਰਾ, ਚੱਲਣੇ ਨੂੰ ਤੁਰਨੇ ਨੂੰ ਵੀ ਜਗ੍ਹਾ ਨਹੀਂ ਰਹਿੰਦੀ ਇੱਥੇ ਤਾਂ ਫਿਰ। ਇਹ ਹਾਲ ਹੈ ਇਸ ਰੋਡ ਦਾ ਜੀ। ਔਰ
ਅਸੀਂ ਵੇਖਿਆ, ਅਸੀਂ ਖੁਦ ਇਸ ਰੋਡ ਵੱਲ ਆਏ ਹਾਂ ਜਦੋਂ, ਬਹੁਤ ਬਹੁਤ ਹੀ ਬੁਰਾ ਹਾਲ ਹੈ। ਲੰਘਣਾ ਪੈਦਲ ਤਾਂ ਬਹੁਤ ਦੂਰ ਦੀ ਗੱਲ ਹੈ, ਗੱਡੀ ਵਾਲੇ ਨੂੰ ਵੀ ਬੜੀ ਮੁਸ਼ਕਿਲ ਆਣਾ।
ਗੱਡੀ ਤਾਂ ਆਂਦੀ ਨਹੀਂ ਮੈਡਮ, ਗੱਡੀ ਵਾਲਾ ਆਊਗਾ ਤਾਂ ਵਿਚਾਰਾ ਫਸੂਗਾ ਇੱਥੇ ਆ ਕੇ। ਔਰ ਉੱਪਰ ਤੇ ਨਾ ਕੋਈ ਰਾਈਡ ਵਾਲਾ ਆਂਦਾ, ਨਾ ਕੋਈ ਕੈਬ ਵਾਲਾ ਆਂਦਾ, ਨਾ ਆਪਣਾ ਵਹੀਕਲ, ਪੈਦਲ ਤਾਂ ਚੱਲ ਹੀ ਨਹੀਂ ਸਕਦੇ ਇੱਥੇ। ਨਿਆਣੇ ਵਿਚਾਰੇ ਪੈਦਲ ਸਕੂਲ ਕਿਤੇ ਜਾਓਗੇ ਤਾਂ ਆਂਦੇ ਵਿਚਾਰੇ ਕਿਤੇ ਡਿੱਗੇ ਹੁੰਦੇ, ਕੀਚੜ 'ਚ ਪਏ ਹੁੰਦੇ ਇੰਨੇ ਇੰਨੇ ਨਿਆਣੇ। ਪੇਰੈਂਟਸ ਨੂੰ ਇੰਨੀ ਦਿੱਕਤ ਆਂਦੀ ਕਿ ਪੁੱਛੋ ਨਾ।
ਜੀ।
ਮੈਡਮ, ਸਾਡੇ ਬੱਚੇ ਸਵੇਰੇ 5:45 ਵਜੇ ਸਕੂਲ ਜਾਂਦੇ ਹੈਗੇ, ਪਰ ਜਿਵੇਂ ਮੀਂਹ ਪੈ ਜਾਵੇ ਜਾਂ ਕੁਛ ਹੋ, ਮਤਲਬ ਬਾਰਿਸ਼ ਹੋਵੇ ਜਾਂ ਇੰਨੇ ਇੰਨੇ ਨਿੱਕੇ ਨਿੱਕੇ ਨਿਆਣੇ ਧੁੱਪੇ ਏਡੀ ਦੂਰੋਂ ਜੀ ਬਾਹਰੋਂ ਪੈਦਲ ਆਉਣਾ ਪੈਂਦਾ ਸਾਨੂੰ। ਤੇ ਨਾਲੇ ਸਾਡੀ ਵੈਨ ਵਾਲੇ ਵੀ ਸਾਰੇ ਮਨਾ ਕਰ ਦਿੰਦੇ ਵੀ ਅਸੀਂ ਜਾਣਾ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਗੱਡੀਆਂ ਚਿੱਕੜ 'ਚ ਫਸ ਜਾਂਦੀਆਂ। ਕਈ ਵਾਰੀ ਸਾਡੇ ਆਪਣੇ ਵਹੀਕਲ ਵੀ ਇਹਦੇ ਚਿੱਕੜਾਂ ਦੇ ਵਿੱਚ ਫਸੇ ਹੋਏ ਸੀ।
ਤੇ ਇਸ ਵਿੱਚ ਸਾਨੂੰ ਬੜੀ ਮੁਸ਼ਕਿਲ ਆ ਰਹੀ ਸੀਗੀ ਤੇ ਬੱਚਿਆਂ ਕਰਕੇ ਸਾਨੂੰ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਵੀ ਆਉਣ ਜਾਣ ਵਿੱਚ ਬੜੀ ਸਾਰੀ ਦਿੱਕਤ ਆ ਰਹੀ ਹੈਗੀ ਹੈ ਸਾਨੂੰ ਸਾਹਮਣੇ।
ये काम जो रास्ता है ना, जब जनवरी से काम शुरू हुआ है तब से अभी तक अगर ये सरकार चाहती तो इसको पता था सरकार को कि ये जो है ना आगे बरसात आ रहा है तो ये हम रोड है ना टाइम से पहले, बरसात से पहले काम कंप्लीट कर लें। अब सरकार काम करने के लिए इनको बोलते हैं, रास्ता बनाने के लिए बोलते हैं, बहाना है कि बरसात आ रही, बरसात है, बरसात खत्म होने तब करेंगे। ये सरकार को पहले पता था। अभी यहाँ ज़िंदगी है ना, यहाँ कॉलोनी वालों की सबकी नरक बना दिया है। मार्केट ख़त्म हो गया है, जनता रो रही है, चिल्ला रही है, बच्चे स्कूल नहीं जा पा रहे, स्कूल बसें नहीं आ रही हैं। हम सारी जनता ये कॉलोनियों की, पिंडों की सब परेशान है। आने जाने का रास्ता नहीं है, पैदल आ रहे हैं, पैदल जाने का रास्ता नहीं है। सभी कॉलोनियों की इतनी मुश्किल हो रही है कि ज़िंदगी नरक बना रखी है हमारी। ये प्रशासन पता नहीं क्या कर रही है। पहले आती वोट दे दो, वोट दे दो, हम ये काम कराएंगे। अभी वोट ले लिया, उसके बाद यहाँ कोई पूछने नहीं आता, देखने नहीं आता जनता की तरफ। जनता मर रही है, चिल्ला रही है। तो हमारा यही अनुरोध है कि जितनी जल्दी हो सके ये रोड बनाया जाए और जो हमारा जो काम जो बिगड़ा हुआ है, बिगड़ चुका है, उसको सुचारू रूप से चल सके। बच्चे, ऑफिस वाले सब लोग हैं सुचारू रूप से अपने स्कूलों में और क्या नाम अपने धंधे पे लग सके, धंधा सुचारू रूप चल सके। तो हम जनता से ये सरकार से यही अनुरोध करता हूँ कि हमारी जल्दी से जल्दी ये रोड बनाएं और जो हमारी जो दिनचर्या है जो अच्छी चलने लगे।
6 ਮਹੀਨੇ ਹੋ ਗਏ ਜੀ ਇਸ ਇੱਥੇ ਰੋਡ ਨੂੰ ਖਰਾਬ ਹੋਇਆ। ਮਤਲਬ ਜਿਸ ਤਰ੍ਹਾਂ ਉਹਨੇ ਭਾਈ ਸਾਹਿਬ ਨੇ ਦੱਸਿਆ, 6 ਜਨਵਰੀ ਤੋਂ ਇਹ ਕੰਮ ਚੱਲ ਰਿਹਾ ਹੈ। ਉਸ ਤੋਂ ਪਹਿਲੇ ਦਾ ਇਹ ਰੋਡ ਜਿਹੜਾ ਖਰਾਬ ਹੈ, ਲੇਕਿਨ ਕੋਈ ਸੁਣਵਾਈ ਨਹੀਂ ਹੈਗੀ। ਹੁਣ ਤਾਂ ਇਹ ਹਾਲ ਹੈ ਕਿ ਵੀ ਬੰਦਾ ਜਾਂਦਾ ਹੈ, ਉਹਨੂੰ ਡਰ ਲੱਗਦਾ ਰਹਿੰਦਾ। ਹੁਣ ਮੇਰੀ ਉਮਰ ਦੇ ਵਿੱਚ ਜਾ ਕੇ ਸਕੂਟਰ ਚਲਾ ਕੇ ਜਾਵਾਂ, ਮੈਂ ਤਾਂ ਇਹ ਬਾਰਿਸ਼ ਥੋੜ੍ਹੀ ਜਿਹੀ ਹੋ ਜਾਏ ਤਾਂ ਲੱਗਦਾ ਹੈਗਾ ਕਿ ਵੀ ਹੁਣ ਮੈਂ ਸਕੂਟਰ ਜਾ ਨਹੀਂ ਸਕਦਾ ਬਾਹਰ, ਕਿਉਂਕਿ ਗਾਰਾ ਹੋ ਜਾਂਦਾ, ਗਾਰੇ ਦੇ ਵੀ ਸਕੂਟਰ ਸਲਿੱਪ ਕਰ ਜਾਂਦਾ, ਕੁਛ ਕਰਦਾ। ਅੱਜ ਹੀ ਮੈਂ ਆ ਰਿਹਾ ਸੀ ਤੇ ਮੇਰਾ ਮਿਸਿਸ ਨਾਲ ਬੈਠੀ ਹੋਈ ਸੀ, ਮੇਰੇ ਕੋਲ ਕੁਝ ਸਮਾਨ ਹੈਗਾ, ਪ੍ਰਿੰਟਰ ਸੀ। ਇੱਥੇ ਸਕੂਟਰ ਤੋਂ ਨਿਕਲੇ, ਉੱਥੇ ਟੋਏ ਇੰਨੇ ਹੈਗੇ ਨੇ, ਗਿਰ ਗਿਆ ਸੀ, ਪੈਰ 'ਚ ਚੋਟ ਵੀ ਆ ਗਈ। ਮਤਲਬ ਇਹੀ ਹੈਗਾ ਹਾਲ ਹੈ ਸਰਕਾਰ ਦਾ। ਮਾਨ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਤਾਂ ਜੀ ਇਹ ਕਰ ਦਿਆਂਗੇ, ਵੱਡੇ ਵੱਡੇ ਕੰਮ ਗਿਣਾਉਂਦੀ ਸੀ, ਅੱਜ ਤੇ ਲੇਬਰ ਦਾ ਕੰਮ ਉਹਨਾਂ ਕੋਲ ਨਹੀਂ ਹੋ ਰਿਹਾ। ਕੀ ਅੱਗੇ ਅਗਲੇ ਉਹਨਾਂ ਦਾ ਇਰਾਦਾ ਨਹੀਂ ਹੈ ਕਿ ਵੀ ਅੱਗੇ ਅਸੀਂ ਦੁਬਾਰਾ ਆਉਣਾ ਹੈ? ਜੇ ਨਹੀਂ ਹੈ ਤਾਂ ਠੀਕ ਹੈ ਫਿਰ।
ਜਿਵੇਂ ਉਹਨਾਂ ਨੇ ਕਿਹਾ ਕਿ ਬਰਸਾਤਾਂ ਸ਼ੁਰੂ ਹੋਈਆਂ ਫਿਰ ਕੰਮ ਨਹੀਂ ਕਰ ਰਹੇ ਹੈਗੇ, ਪਰ ਬਰਸਾਤਾਂ ਤੋਂ ਪਹਿਲਾਂ ਇਸ ਰੋਡ ਦਾ ਜੋ ਹਾਲਤ ਸੀ ਉਹ ਕੀ ਸੀ?
ਇਹ ਜੀ ਜਨਵਰੀ ਮਹੀਨੇ ਤੋਂ ਇੱਥੇ ਸੀਵਰੇਜ ਦਾ ਕੰਮ ਸ਼ੁਰੂ ਹੋਇਆ, ਸੀਵਰੇਜ ਪਾਈ ਗਈ, ਪਾਈਪਲਾਈਨ ਪਾਇਆ ਗਿਆ ਤੇ ਉਹ ਅਸੀਂ ਉਹਨਾਂ ਨੂੰ ਕਹਿੰਦੇ ਵੀ ਰਹੇ ਵੀ ਇਸ ਨੂੰ ਪ੍ਰੋਪਰ ਜਾਂ ਤੇ ਉਸ ਦੇ ਉੱਪਰ ਗਟਕਾ ਪਾਇਆ ਜਾਵੇ, ਇਹਦੀ ਚੰਗੀ ਮੋਟੀ ਲਹਿ ਤੇ ਤਹਿ ਬਣਾਈ ਜਾਵੇ। ਉਹਨਾਂ ਨੇ ਇੱਦਾਂ ਹੀ ਮਿੱਟੀ ਪਾ ਕੇ ਇਸ ਨੂੰ ਛੱਡਤਾ। ਉਸ ਤੋਂ ਬਾਅਦ ਇਸ 'ਤੇ ਕੋਈ ਕੰਮ ਨਹੀਂ ਹੋਇਆ, ਨਾ ਕੋਈ ਰੋਡ ਰੋਲਰ ਚੱਲਿਆ, ਇੱਦਾਂ ਹੀ ਕੱਚਾ ਸਾਰਾ ਰਸਤਾ ਛੱਡ ਕੇ ਚਲੇ ਗਏ। ਅਸੀਂ ਐਪਲੀਕੇਸ਼ਨ ਦਈਆਂ ਜੀ, ਸਾਰੇ ਕਿਤੇ ਗਏ, ਫੋਨ ਕਰੇ ਹੈ, ਧਰਨੇ ਵੀ ਲਾਏ, ਇਹ ਵੀ ਕਿਹਾ ਵੀ ਬਰਸਾਤ ਆਉਣ ਵਾਲੀ ਹੈ, ਸਾਡੇ ਕਾਰੋਬਾਰ ਹੈ ਸਾਰੇ ਠੱਪ ਪਏ ਜੀ। 6 ਮਹੀਨੇ ਹੋ ਗਏ, ਅਸੀਂ ਕਿਰਾਏ ਵੀ ਕੱਢਣੇ ਮੁਸ਼ਕਿਲ ਹੋਏ ਹੋਏ ਆ ਵੀ ਕਿੱਦਾਂ ਕੰਮ ਕਰੀਏ, ਕਿੱਦਾਂ ਨਾ ਕਰੀਏ। ਇੱਥੇ ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ। ਇਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਸਾਰਾ ਕੱਚਾ ਹੋ ਗਿਆ, ਬਰਸਾਤ 'ਚ ਗੱਡੀਆਂ ਧੱਸ ਰਹੀਆਂ, ਜਿੱਦਾਂ ਇਹਨੇ ਦੱਸਿਆ ਬੱਚੇ ਨਹੀਂ ਸਕੂਲ ਜਾ, ਨਾ ਸਕੂਲ ਬੱਸ ਆ ਰਹੀ ਹੈ, ਨਾ ਕੋਈ ਐਂਬੂਲੈਂਸ ਆ ਰਹੀ ਹੈ। ਨਰਕ ਭਰੀ ਜ਼ਿੰਦਗੀ ਹੈ ਜੀ। ਦੱਸੋ ਅਸੀਂ ਹੁਣ ਕਿੱਥੇ ਜਾਈਏ? ਸਾਰਾ ਕੁਝ ਕਰਕੇ ਦੇਖ ਲਿਆ। MLA ਕਹਿ ਰਹੀ ਸੀ ਜੀ ਵੀ ਸਾਡੀ ਕਮੇਟੀ ਦੁਬਾਰੇ ਬਣੂਗੀ ਜੀ, ਇੱਥੇ ਦਾ ਪ੍ਰਧਾਨ ਦੁਬਾਰੇ ਸਾਡੀ ਪਾਰਟੀ ਦਾ ਬਣੂਗਾ, ਫੇਰ ਕੰਮ ਹੋਊਗੇ। ਉਹ ਵੀ ਬਣ ਗਿਆ ਤੇ ਹੁਣ ਤਾਂ ਆਮ ਆਦਮੀ ਪਾਰਟੀ ਦੀ ਇੱਥੇ MLA ਵੀ ਹੈ, ਪ੍ਰਧਾਨ ਵੀ ਇੱਥੇ ਆਮ ਆਦਮੀ ਪਾਰਟੀ ਦਾ, ਫੇਰ ਵੀ ਕੋਈ ਕੰਮ ਨਹੀਂ ਹੋਇਆ। ਫਿਰ ਕਹਿੰਦੇ ਇੱਥੇ ਆਪਣਾ ਇਹ ਲਾਗੂ ਹੋਏਗਾ 18 ਤਰੀਕ ਤੋਂ, ਉਹ ਵੀ ਹੋ ਗਿਆ। ਹੁਣ ਮਹੀਨਾ ਹੋ ਗਿਆ 18 ਤਰੀਕ ਹੋਏ ਨੂੰ ਵੀ, ਕੋਈ ਇੱਥੇ ਆਇਆ ਨਹੀਂ ਜੀ, ਕੋਈ ਸੁਣਵਾਈ ਨਹੀਂ, ਕੋਈ ਇੱਥੇ ਜੇਈ ਨਹੀਂ, ਕੋਈ ਈਓ ਨਹੀਂ। ਈਓ ਤਾਂ ਇੱਥੇ ਆ ਕੇ ਅੱਜ ਤੱਕ ਪੈਰ ਤੱਕ ਨਹੀਂ ਪਾਇਆ ਜੀ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਸ਼ਹਿਰ ਦੀ। ਹੁਣ ਦੱਸੋ ਅਸੀਂ ਕੀ ਕਰੀਏ, ਕਿੱਥੇ ਲੈ ਕੇ ਜਾਈਏ ਬੱਚਿਆਂ ਨੂੰ?
ਸਰ, ਤੁਹਾਡਾ ਵਾਰਡ ਨੰਬਰ ਕਿਹੜਾ ਹੈ?
ਅਸੀਂ ਵਾਰਡ ਨੰਬਰ 17 ਦੇ ਵਾਸੀ ਹਾਂ।
ਤੇ ਐਮਸੀ ਸਾਹਿਬਾਨ ਕਿਹੜੇ ਨੇ?
ਸਾਡੇ ਐਮਸੀ ਸਾਹਿਬਾਨ ਜੋ ਸਾਨੂੰ ਪੈਂਦੇ ਨੇ, ਉਹ ਸੁਰਮੁਖ ਸਿੰਘ ਜੀ ਨੇ।
ਖੁਦ ਨੇ ਜਾਂ ਉਹਨਾਂ ਦੀ ਵਾਈਫ?
ਉਹ ਉਹਨਾਂ ਦੀ ਵਾਈਫ ਨੇ, ਪਰ ਜੋ ਕਰਤਾ ਧਰਤਾ ਨੇ, ਜੋ ਪ੍ਰੋਬਲਮ ਸੁਣਦੇ ਨੇ, ਉਹੀ ਨੇ, ਸੁਰਮੁਖ ਸਿੰਘ ਜੀ ਨੇ। ਵਾਈਫ ਤਾਂ ਅਸੀਂ ਕਦੇ ਉਹਨਾਂ ਦੇ ਦੇਖੇ ਨਹੀਂ ਗੇ ਇੱਥੇ। ਤੇ ਸਾਡਾ ਜਿਹੜੇ ਰੋਡ ਆ, ਇਹ ਪਿਛਲੇ 6-7 ਪਿੰਡਾਂ ਨੂੰ ਲਿੰਕ ਕਰਕੇ ਅੱਗੇ ਚੁੰਨੀ ਤੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਨੂੰ ਅਟੈਚ ਕਰਦਾ ਇਹ ਰੋਡ ਜਿੱਥੇ ਅੱਜ ਖੜ੍ਹੇ ਆ। ਇਹ ਮੇਨ ਰੋਡ ਆਪਾਂ ਮੰਨਿਆ ਜਾ ਸਕਦਾ, ਜਿੱਥੋਂ ਕਿ ਸਿਰਫ ਇੱਕ ਬੱਸ ਚੱਲਦੀ ਹੁੰਦੀ ਸੀ ਸੀਵਰੇਜ ਪੈਣ ਤੋਂ ਪਹਿਲਾਂ, ਹੁਣ ਉਹ ਵੀ ਬੱਸ ਨਹੀਂ ਚੱਲਦੀ। ਜੇ kharar ਕਿਸੇ ਪਿੰਡਾਂ ਦੇ ਲੋਕਾਂ ਨੇ ਆਉਣਾ ਤਾਂ ਇੱਥੇ ਬਜ਼ੁਰਗ ਬੁੜੀਆਂ ਜਾਂ ਸਕੂਲ ਦੇ ਬੱਚੇ ਨੇ ਇੱਥੋਂ ਦੇ ਹੱਥ ਦੇ ਦੇ ਮੋਟਰਸਾਈਕਲ ਜਾਂ ਐਕਟਿਵਾ ਵਾਲਿਆਂ ਨੂੰ ਫੇਰ ਇੱਥੇ ਪਹੁੰਚਦੇ ਨੇ। ਅਸੀਂ ਈਓ ਨੂੰ ਮਿਲ ਚੁੱਕੇ ਆ, ਜੇਈ ਨੂੰ ਮਿਲ ਚੁੱਕੇ ਆ, MLA ਨੂੰ ਮਿਲ ਚੁੱਕੇ ਆ। ਈਵਨ ਕਿ ਰੀਸੈਂਟਲੀ ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਮਾਣਯੋਗ ਕੰਗ ਸਾਹਿਬ, ਮਾਲਵਿੰਦਰ ਕੰਗ ਸਾਹਿਬ ਜੀ ਵਾਅਦਾ ਕਰਕੇ ਇਸੇ ਤਰ੍ਹਾਂ ਹੀ ਇਕੱਠਾ ਕਰਕੇ ਸਾਨੂੰ ਆਉਣ ਦਾ ਭਰੋਸਾ ਦੇ ਕੇ ਉਹ ਠੰਡੇ ਬਸਤੇ ਵਿੱਚ ਪਾ ਕੇ ਚਲੇ ਗਏ ਆ। ਇਸੇ ਤਰ੍ਹਾਂ kharar ਦਾ ਪ੍ਰਸ਼ਾਸਨ, ਆਪਾਂ ਕਹਿੰਦੇ ਆ ਪੰਜਾਬ ਦੀ ਸਭ ਤੋਂ ਅਮੀਰ ਕਮੇਟੀ kharar ਦੀ ਮੰਨੀ ਜਾਂਦੀ ਆ, ਪਰ ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ kharar 'ਚ ਰਹਿ ਕੇ ਨਰਕ ਕੱਟ ਲਿਆ, ਉਹਦੀ ਜ਼ਿੰਦਗੀ ਅੱਗੇ ਸਵਰਗਾਂ ਦੀ ਆ। ਇਸ ਸਮੇਂ ਇਹ ਹਾਲਾਤ ਹੋ ਚੁੱਕੇ ਆ ਕਿ ਇੱਕ 15 ਮਿੰਟ ਦਾ ਮੀਂਹ ਇਸ ਰੋਡ 'ਤੇ ਪੈ ਜਾਵੇ ਤਾਂ ਕੋਈ ਬਜ਼ੁਰਗ ਇੱਥੇ ਬਾਹਰ ਦੁੱਧ ਲੈਣ ਲਈ ਨਹੀਂ ਨਿਕਲ ਸਕਦਾ, ਇੰਨੀ ਮਿੱਟੀ ਖਰਾਬ ਆ ਇੱਥੋਂ ਦੀ, ਤਿਲਕ ਤਿਲਕ ਕੇ ਡਿੱਗਦੇ ਨੇ। ਇੰਨਾ ਪੈਸਾ ਇਹਨਾਂ ਕੋਲੇ, ਇੰਨੇ ਸਾਧਨ ਆ ਇਹਨਾਂ ਕੋਲੇ, ਕੀ ਸਰਕਾਰ ਰਾਤੋਂ ਰਾਤ ਇੱਥੇ ਕਿਸੇ ਮਿਨਿਸਟਰ ਨੇ ਆਉਣਾ ਹੋਵੇ, ਕਿਸੇ ਕੇਂਦਰ ਮੰਤਰੀ ਨੇ ਆਉਣਾ ਹੋਵੇ ਤੇ ਰਾਤੋਂ ਰਾਤ ਸੜਕਾਂ ਬਣ ਜਾਂਦੀਆਂ? ਕਿ ਆਮ ਵਾਸੀਆਂ ਲਈ ਜਿਹੜੇ ਟੈਕਸ ਭਰਾ ਰਹੇ ਆ, ਉਹਨਾਂ ਲਈ ਕੋਈ ਸੜਕ ਹੈ ਹੀ ਨਹੀਂ? ਅਗਰ ਇੱਥੇ ਕਿਸੇ ਨੂੰ ਕੋਈ ਲਾਈਫ ਐਂਡ ਲਿਬਰਟੀ ਦਾ ਸਵਾਲ ਹੋਵੇ ਤਾਂ ਇੱਥੇ ਐਂਬੂਲੈਂਸ ਪਹੁੰਚ ਹੀ ਨਹੀਂ ਸਕਦੀ। ਇੱਥੇ ਅਸੀਂ ਅਗਰ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣਾ ਹੋਵੇ ਤਾਂ ਸਾਨੂੰ ਪਹਿਲਾਂ 2 ਕਿਲੋਮੀਟਰ ਅੱਗੇ ਜਾਣਾ ਪਊਗਾ, ਫਿਰ ਉੱਥੇ ਐਂਬੂਲੈਂਸ ਤੇ ਪੇਸ਼ੈਂਟ ਨੂੰ ਚੜਾਉਣਾ ਪਊ। ਇੱਥੋਂ ਦੇ ਇਹ ਹਾਲਾਤ ਨੇ। ਲੋਕਾਂ ਦਾ ਵੀ ਇੱਥੋਂ ਦਾ ਇਹ ਹੋ ਚੁੱਕਾ ਵੀ ਜਿਹੜੇ ਤਾਂ ਇੱਥੇ ਰਹਿ ਰਹੇ ਸੀ, ਬੱਚਿਆਂ ਨੂੰ ਪੜ੍ਹਾਉਣ ਲਈ ਆਏ ਹੋਏ ਸੀ ਫੈਮਲੀਜ਼, ਉਹ ਬੱਚਿਆਂ ਨੂੰ ਲੈ ਕੇ ਜਿੱਥੋਂ ਬੇਸਿਕ ਹੋਮ ਟਾਊਨ ਤੋਂ ਆਏ ਹੋਏ ਸੀ, ਉਹ ਛੁੱਟੀਆਂ ਲੈ ਕੇ ਉਹ ਵਾਪਸ ਜਾ ਚੁੱਕੇ ਨੇ।
ਅੱਛਾ, ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਸਾਰਿਆਂ ਨੂੰ ਮਿਲ ਚੁੱਕੇ ਹੋ, ਹਨਾ, MLA, MP ਸਾਰਿਆਂ ਨਾਲ ਗੱਲਬਾਤ ਕਰ ਚੁੱਕੇ ਹੋ, ਪਰ ਫਿਰ ਵੀ ਤੁਹਾਡਾ ਹੱਲ ਨਹੀਂ ਨਿਕਲਿਆ।
ਇਹ ਹਾਲ ਹੋ
ਅੱਗੇ ਕੀ ਲੱਗਦਾ ਹੁਣ ਹੱਲ ਨਿਕਲ ਸਕਦਾ ਤੁਹਾਡਾ? ਕੀ ਉਮੀਦਾਂ ਨੇ ਪ੍ਰਸ਼ਾਸਨ ਤੋਂ ਤੁਹਾਨੂੰ?
ਦੇਖੋ, ਅਸੀਂ ਇਹਨਾਂ ਦੇ ਕਮੇਟੀ ਦੇ ਨਵੇਂ ਬਣੇ ਪ੍ਰਧਾਨ ਨੂੰ ਹੁਣ ਅਸੀਂ ਰੀਸੈਂਟਲੀ ਜਦੋਂ ਮਿਲੇ ਸੀਗੇ, ਉਹਨਾਂ ਨੇ ਸਾਨੂੰ ਇਹ ਅਨੁਸ਼ਾਸਨ ਦਿੱਤਾ ਸੀਗਾ ਵੀ ਜਦੋਂ ਹੀ ਬਰਸਾਤਾਂ ਹਟ ਜਾਂਦੀਆਂ ਤੇ ਅਸੀਂ ਇਹ ਬਣਾਉਣਾ ਸ਼ੁਰੂ ਕਰ ਦਾਂਗੇ। ਪਰ ਸਾਡੀ ਰੋਡ ਦੇ ਜਿਹੜੇ ਹਾਲਾਤ ਨੇ ਉਹ ਇੱਕ ਤਰ੍ਹਾਂ ਦੀ ਕਹਿ ਦਈਏ ਵੀ ਜ਼ੀਰੋ ਤੇ ਨੇ। ਇੱਥੇ ਪੈਦਲ ਵੀ ਨਹੀਂ ਅਸੀਂ ਲੰਘ ਸਕਦੇ।
ਕਿੰਨਾ ਸਮਾਂ ਦਿੱਤਾ ਸੀ ਉਹਨਾਂ ਨੇ ਵੀ ਅਸੀਂ ਬਣਾ ਦਾਂਗੇ?
ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਚੱਲਣ ਜੋਗਾ ਸਾਡਾ ਕਰ ਦਿਓ, ਤੁਸੀਂ ਗਟਕਾ ਪਾ ਦਿਓ, ਵੀ ਜੇ ਤੁਸੀਂ ਕਹਿੰਦੇ ਹੋ ਵੀ ਉਸ ਤੋਂ ਬਾਅਦ ਤੁਸੀਂ ਇਹਦੇ ਤੇ ਜੋ ਵੀ ਮਿਕਸਚਰ ਵਗੈਰਾ ਪਾਉਣਾ, ਤੁਹਾਡਾ ਡਬਲ ਖਰਚਾ ਆ ਜਾਣਾ ਬਰਸਾਤਾਂ ਦੇ ਮੌਸਮ 'ਚ, ਤੁਸੀਂ ਉਹ ਕੰਮ ਨਾ ਕਰੋ, ਪਰ ਸਾਨੂੰ ਤੁਰਨ ਜੋਗਾ ਤਾਂ ਕਰ ਦਿਓ। ਪਰ ਉਹ ਤੁਰਨ ਜੋਗਾ ਵੀ ਨਹੀਂ ਕਰ ਰਹੇ।
ਨਹੀਂ, ਕੀ ਕਹਿੰਦੇ ਨੇ ਕਿ ਕਦੋਂ ਤੱਕ ਕਰ ਦਾਂਗੇ, ਕਿੰਨਾ ਸਮਾਂ ਮੰਗਦੇ ਨੇ?
ਕਹਿੰਦੇ ਨੇ ਜੀ, ਦੇਖੋ, ਤੁਹਾਨੂੰ ਪਤਾ ਰਾਜਨੀਤੀ ਬੰਦਿਆਂ ਦੇ ਤਾਂ ਲਾਰੇ ਹੁੰਦੇ ਆ, ਅਸੀਂ ਇਹ ਦੇਖ ਚੁੱਕੇ ਆ। ਕਰਾਂਗੇ, ਅੱਜ ਕਰਾਂਗੇ, ਕੱਲ ਕਰਾਂਗੇ, 20 ਮਿੰਟਾਂ 'ਚ ਬੰਦਾ ਆ ਰਿਹਾ ਜੀ, 20 ਮਿੰਟਾਂ 'ਚ ਠੇਕੇਦਾਰ ਆ ਰਿਹਾ, ਬਸ ਉਹ ਕੰਮ ਆ। ਲਾਰਿਆਂ ਤੋਂ ਸਿਵਾਏ ਅਸੀਂ ਅਫੀਸ਼ੀਅਲੀ ਲੈਟਰਾਂ ਵੀ ਪਾ ਚੁੱਕੇ ਆ, ਕੋਰਟਾਂ 'ਚ ਵੀ ਜਾ ਚੁੱਕੇ ਆ, ਇਹਨਾਂ ਦੀਆਂ ਮਿੰਨਤਾਂ ਵੀ ਕਰ ਚੁੱਕੇ ਆ। ਪਰ ਅਸੀਂ ਹੁਣ ਇਹ, ਮੈਂ ਆਪ ਵਕੀਲ ਹੋਣ ਦੇ ਨਾਤੇ ਮੈਂ ਇਹ ਮੰਨ ਲਿਆ ਵੀ ਇਹਨਾਂ ਨੂੰ ਆਉਣ ਦਿਓ ਹੁਣ ਵੋਟਾਂ ਮੰਗਣ ਨੂੰ, ਅਸੀਂ ਦੱਸਾਂਗੇ ਵੀ ਸਾਡੀ ਇੱਕ ਵੋਟ ਦਾ 5 ਸਾਲ ਬਾਅਦ ਸਾਡੀ ਵੋਟ ਦਾ ਹੱਕ ਕੀ ਆ। ਸਾਨੂੰ ਇਹ ਹੋ ਚੁੱਕਾ ਵਾ ਵੀ ਨੇੜੇ ਆ ਕੇ ਜਿਹੜੇ ਇਹ ਪੋਚੇ ਮਾਰਦੇ ਹੁੰਦੇ ਆ ਨਾ ਵੀ ਆਹ ਸੜਕ ਬਣਾਤੀ, ਕੀ ਅਸੀਂ ਸੜਕਾਂ ਨਾਲੀਆਂ ਚੋਂ ਹੀ ਨਹੀਂ ਹਜੇ ਨਿਕਲ ਸਕੇ? ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਏ ਨੂੰ, 15 ਅਗਸਤ ਮਨਾ ਕੇ ਹਟੇ ਆ, ਅਸੀਂ ਉਹੀ ਸੜਕਾਂ ਨਾਲੀਆਂ ਤੇ ਆ। ਸਾਡੀ ਕੀ ਡਿਵੈਲਪਮੈਂਟ ਹੋ ਗਈ? ਵਿਸ਼ਵ ਗੁਰੂ ਬਣੂਗਾ ਇੰਡੀਆ, ਵਿਸ਼ਵ ਗੁਰੂ ਬਣੂਗਾ, ਕੀ ਬਣ ਗਿਆ? ਆਹ ਦੇਖੋ, ਸੜਕ ਹੀ ਨਹੀਂ ਸਾਡੀ ਬਣ ਸਕੀ। ਆ ਚਾਈਨਾ ਇੰਨਾ ਅੱਗੇ ਨਿਕਲ ਗਿਆ ਜਾਂ ਹੋਰ ਜਾਪਾਨ ਇੰਨਾ ਅੱਗੇ ਨਿਕਲ ਗਿਆ, ਅਸੀਂ ਹੁਣ ਕਿਹਨੂੰ ਦੱਸੀਏ? ਹੁਣ ਤਾਂ ਇਹ ਹੋਇਆ ਪਿਆ ਵੀ ਰੱਬ ਆ, ਵੀ ਰੱਬ ਤੂੰ ਥੱਲੇ ਆ ਜਾ, ਵੀ ਅਸੀਂ ਤੇਰੇ ਮੂਹਰੇ ਮਿੰਨਤ ਕਰਨ ਜੋਗੇ ਆ, ਵੀ ਸਾਨੂੰ ਅਸੀਂ ਤਾਂ ਕੋਈ ਅਫਸਰ ਵੀ ਨਹੀਂ ਛੱਡਿਆ ਹੈਗਾ, ਕੋਈ ਸੁਣਵਾਈ ਨਹੀਂ। ਰੱਬ ਆ, ਹੁਣ ਤਾਂ ਬਸ ਰੱਬ ਨੂੰ ਮਿੰਨਤ ਕਰ ਸਕਦੇ ਆ ਵੀ ਹੋਰ ਕੋਈ ਅਫਸਰ ਰਹਿ ਗਿਆ ਹੋਵੇ ਤਾਂ ਦੱਸ ਦੇ ਵੀ ਅਸੀਂ ਉਹ ਮਿੰਨਤ ਕਰ ਲਈਏ। ਜੁਡੀਸ਼ਰੀ ਕੀ, ਰਾਜਨੀਤੀ ਬੰਦੇ ਕੀ, ਇਹਨਾਂ ਦੀ ਬਿਊਰੋਕ੍ਰੇਸੀ, ਪ੍ਰਸ਼ਾਸਨ ਕੀ, ਸਾਰਿਆਂ ਨੂੰ ਮਿੰਨਤ ਹੱਥ ਜੋੜ ਕੇ ਮੈਂ ਕਹਿੰਦਾ ਸਵੇਰ ਤੋਂ ਸ਼ਾਮ ਧਰਨੇ ਲਾ ਕੇ ਵੀ ਦੇਖ ਲਿਆ।
ਧਰਨਿਆਂ ਤੋਂ ਬਾਅਦ ਵੀ ਰਿਜ਼ਲਟ ਨਹੀਂ?
ਧਰਨਿਆਂ ਤੋਂ ਬਾਅਦ ਰਿਜ਼ਲਟ ਕੀ ਜੀ? ਹਰੇਕ ਜਿਹੜਾ ਈਓ ਆਉਂਦਾ, ਐਸਡੀਐਮ ਆਉਂਦਾ, ਪਤਾ ਨਹੀਂ ਉਹਨੂੰ 15 ਦਿਨ ਬਾਅਦ ਇਹ ਪਿੱਸੂ ਪੈ ਜਾਂਦਾ ਵੀ ਇੱਥੋਂ ਬਦਲੀ ਕਰਾ ਕੇ ਮੈਂ ਜਾਵਾਂ। ਉਹਨਾਂ ਨੂੰ ਇਹ ਹੋ ਜਾਂਦਾ ਵੀ ਮੈਂ ਬਦਲੀ ਕਰਾ ਕੇ ਜਾਵਾਂ, ਮੈਂ ਕਿਹੜੇ kharar ਸ਼ਹਿਰ 'ਚ ਵਸ ਗਿਆ। ਪਰ ਜਿਹੜੇ ਅਸੀਂ ਰਹਿ ਰਹੇ ਹਾਂ, ਸਾਡੇ ਕੀ ਹਾਲਾਤ ਨੇ? ਤੂੰ ਤਾਂ ਲੱਖ 1.5 ਲੱਖ ਤਨਖਾਹ ਲੈਣਾ ਵੀ ਹੋਏਗਾ, ਸਾਡੇ ਕੀ ਹਾਲਾਤ ਨੇ? ਜਿਨ੍ਹਾਂ ਨੇ ਹੈਂਡ ਟੂ ਮਾਊਥ ਆ ਰੋਜ਼ ਕਮਾ ਕੇ ਖਾਣਾ, ਉਹਨਾਂ ਦੇ ਕੀ ਹਾਲਾਤ ਨੇ? ਜਿਹੜਾ ਕੋਈ ਇੱਥੇ ਸਬਜ਼ੀ ਰੇਹੜੀ ਕੋਈ ਲਾਉਂਦਾ, ਜਿਹਨੇ ਇੱਥੇ ਕਿਸੇ ਨੂੰ ਸਬ ਡੇਲੀ ਨੀਡਸ ਦੇਣੀਆਂ ਨੇ, ਉਹਨਾਂ ਦੇ ਕੀ ਹਾਲ ਹੋਣਗੇ? ਠੀਕ ਆ ਨਾ? ਉਹਨਾਂ ਦੀ ਫੀਲਿੰਗਸ ਵੀ ਸਮਝਣੀ ਚਾਹੀਦੀ ਹੈ ਇਹਨਾਂ ਅਫਸਰਾਂ ਨੂੰ ਵੀ ਤੁਸੀਂ ਤਾਂ ਘਰੇ ਵੀ ਬੈਠੇ ਰਹੋਗੇ, ਤੁਹਾਨੂੰ ਤਾਂ ਤਨਖਾਹ ਆ ਜਾਣੀ ਆ, ਪਰ ਜਿਹੜੇ ਇਸ ਸੜਕ ਦੇ ਉੱਤੇ ਜਿਨ੍ਹਾਂ ਨੇ ਆਪਦਾ ਘਰ ਚਲਾਉਣਾ ਵਾ ਬੈਠੇ ਨੇ, ਜਿਹੜੇ ਜਿਨ੍ਹਾਂ ਨੇ ਰੈਂਟ ਭਰਨੇ ਨੇ, ਜਿਹੜੀਆਂ ਦੁਕਾਨਾਂ ਹੁਣ ਰੈਂਟ ਵੀ ਮੰਗਦੇ ਨੇ ਓਨਰ, ਉਹ ਕਿੱਥੇ ਜਾਣ ਲੋਕੀ? ਹੰਝੂਆਂ ਤੋਂ ਬਗੈਰ ਉਹਨਾਂ ਕੋਲੇ ਕੁਛ ਨਹੀਂ, ਪ੍ਰਸ਼ਾਸਨ ਕੋਲੇ ਲਾਰਿਆਂ ਤੋਂ ਬਗੈਰ ਕੁਛ ਨਹੀਂ।
ਤੇ ਮੈਂ ਇੱਥੇ 2017 ਚ ਆਇਆ ਸੀਗਾ, ਕਰ ਲਿਆ ਸੀਗਾ। ਮੇਰੀ ਇੱਕ ਗੌਰਮੈਂਟ ਨੂੰ ਇੱਕ ਹੀ ਕੁਐਸਚਨ ਹੈਗਾ ਕਿ ਅਸੀਂ ਸਾਰੇ ਲੋਕ ਇੱਥੇ ਵਿਦਆਊਟ ਟੈਕਸ ਨਹੀਂ ਰਹਿ ਰਹੇ। ਅਸੀਂ ਟੈਕਸ ਪੇ ਕਰਕੇ ਆਪਣਾ ਘਰ ਬਣਾਉਂਦੇ ਹਾਂ, ਅਸੀਂ ਇੱਕ ਇੱਕ ਟੈਕਸ ਭਰਦੇ ਹਾਂ, ਤੇ ਉਹ ਟੈਕਸ ਕਿੱਥੇ ਜਾਂਦਾ ਹੈ ਤੇ ਸਾਨੂੰ ਕਿਉਂ ਨਹੀਂ ਪ੍ਰੋਵਾਈਡ ਕੀਤੀ ਜਾਂਦੀਆਂ ਫੈਸਿਲਿਟੀਜ਼? ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਕੋਈ ਜੰਗਲੀ ਜਾਨਵਰ ਇੱਥੇ ਨਹੀਂ ਰਹਿ ਰਹੇ ਹੈਗੇ। ਗੌਰਮੈਂਟ ਸਾਨੂੰ ਟਰੀਟ ਕਰਦੀ ਹੈ ਕਿ ਅਸੀਂ ਜਾਨਵਰ ਹੈਗੇ ਹਾਂ, they don't care for us. ਔਰ ਮੇਰੀ ਇੱਕ ਰਿਕੁਐਸਟ ਹੈ ਗੌਰਮੈਂਟ ਨੂੰ ਕਿ ਆਪਣੀ ਲਗਜ਼ਰੀਸ ਕਾਰ ਜਿਹੜੀਆਂ ਇਹਨਾਂ ਦੀਆਂ 1.5-1.5 ਕਰੋੜ ਦੀਆਂ ਹੁੰਦੀਆਂ, ਉਹ ਤੋਂ ਥੱਲੇ ਆ ਕੇ ਇਹ ਸੜਕ 'ਤੇ ਚੱਲਣ ਆ ਕੇ ਤੇ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਕਿਸ ਸਟੇਟ 'ਚ ਰਹਿ ਰਹੇ ਹਾਂ, ਕੀ ਸਾਡਾ ਮਾਈਂਡ ਸਟੇਟ ਹੈ ਇਸ ਵੇਲੇ। We are sick, ਅਸੀਂ ਮੈਂਟਲੀ ਸਿਕ ਹੋ ਚੁੱਕੇ ਹਾਂ ਇੱਥੇ, ਠੀਕ ਹੈ। ਅਸੀਂ ਇੱਕ ਡ੍ਰੀਮ ਲੈ ਕੇ ਇੱਥੇ ਆਏ ਸੀਗੇ ਕਿ ਆਪਣੀ ਸਾਰੀ ਜ਼ਿੰਦਗੀ ਦਾ ਪੈਸਾ ਇੱਥੇ ਲਾਇਆ ਹੈਗਾ, ਉਹਦਾ ਸਾਨੂੰ ਕੁਝ ਬੈਨੀਫਿਟ ਨਹੀਂ ਹੋ ਰਿਹਾ। ਅਸੀਂ ਨਾ ਇੱਧਰ ਦੇ ਹੈਗੇ, ਨਾ ਉੱਧਰ ਦੇ ਹੈਗੇ, ਨਾ ਕੋਈ ਸਾਨੂੰ ਐਸਡੀਐਮ ਸਪੋਰਟ ਕਰਦੇ। ਐਸਡੀਐਮ ਸਾਹਿਬ, ਆਪਾਂ ਪਹਿਲੇ ਜਿਹੜੇ ਮੇਲ ਐਸਡੀਐਮ ਸੀਗੇ, ਮੈਨੂੰ ਨਾਂ ਨਹੀਂ ਯਾਦ, ਉਹਨਾਂ ਕੋਲ ਆਪਾਂ ਆਪਣੀ ਰਿਕੁਐਸਟ ਭੇਜੀ ਸੀਗੀ। ਉਸ ਤੋਂ ਬਾਅਦ ਆਪਾਂ ਪੁਲਿਸ ਸਟੇਸ਼ਨ ਵੀ ਜਾ ਚੁੱਕੇ ਹਾਂ, ਸਭ ਕੁਝ ਜਾ ਚੁੱਕੇ ਹਾਂ ਕਿ everywhere we have approached, but ਸਾਨੂੰ ਕੋਈ ਕਿਤੇ ਵੀ ਕੋਈ ਸਪੋਰਟ ਨਹੀਂ ਮਿਲ ਰਿਹਾ ਹੈਗਾ। ਅਗਰ ਗੌਰਮੈਂਟ 'ਚ ਕੈਪੇਬਿਲਿਟੀਜ਼ ਹੈ, ਉਹ ਕਰ ਸਕਦੀ ਹੈ ਤਾਂ ਆ ਜਾਵੇ, ਨਹੀਂ ਤਾਂ ਆਪਣੇ ਆਪ ਨੂੰ ਡਰੋਪ ਡਾਊਨ ਕਰ ਦੇਵੇ, we are happy. ਤੇ ਜਿਹੜੀ ਨੈਕਸਟ ਗੌਰਮੈਂਟ ਆਏਗੀ, ਅਸੀਂ ਆਪਣੇ ਆਪ ਦੇਖ ਲਾਂਗੇ ਕੀ ਕਰਨਾ, ਕੀ ਨਹੀਂ ਕਰਨਾ। ਅਗਰ ਟੈਕਸ ਨਹੀਂ ਕਰ ਸਕਦੇ, ਟੈਕਸ ਵਾਪਸ ਕਰ ਦੇਣ ਸਾਡੇ, ਹਾਂ, ਅਸੀਂ ਆਪਣੇ ਆਪ ਸਾਡੇ ਬਣਾ ਲਵਾਂਗੇ। ਅਗਰ ਇਹ ਸਿਸਟਮ ਬਣਾ ਸਕਦੇ, they are not capable, we can do ourselves.
ਕਿਸੇ ਵੀ ਨੇਸ਼ਨ ਨੂੰ, ਕਿਸੇ ਵੀ ਸਟੇਟ ਨੂੰ, ਕਿਸੇ ਵੀ ਡਿਸਟ੍ਰਿਕਟ ਨੂੰ ਜਾਂ ਕਿਸੇ ਵੀ ਘਰ ਨੂੰ, ਠੀਕ ਹੈ, ਰੈਜ਼ੀਡੈਂਸ਼ੀਅਲੀ ਗੱਲ ਕਰੀਏ ਜਾਂ ਫਿਰ ਕਮਰਸ਼ੀਅਲੀ ਗੱਲ ਕਰੀਏ, ਉਹਨੂੰ ਚਲਾਉਣ ਵਾਸਤੇ ਚਾਹੀਦੇ ਆ ਫਾਈਨੈਂਸਸ, ਠੀਕ ਹੈ ਜੀ। kharar ਦੇ ਵਿੱਚ ਸਭ ਤੋਂ ਪਹਿਲਾ ਕੁਐਸਚਨ ਮੇਰਾ ਪ੍ਰਸ਼ਾਸਨ ਨੂੰ ਇਹ ਹੈ ਕਿ ਪਿਛਲੇ 10 ਸਾਲ ਤੋਂ kharar ਜਿਹੜਾ ਹੈਗਾ ਬਣਨਾ ਸ਼ੁਰੂ ਹੋਇਆ। ਚੰਡੀਗੜ੍ਹ ਫਰੋਮ ਸਕ੍ਰੈਚ ਬਣਾਇਆ ਗਿਆ, kharar ਫਰੋਮ ਸਕ੍ਰੈਚ ਬਣਾਇਆ ਗਿਆ। ਚੰਡੀਗੜ੍ਹ ਤੋਂ ਬਾਅਦ ਇਹ kharar ਵਸਿਆ ਹੈ। ਇਹਨੂੰ ਜਦ ਕਿ ਉਸ ਤੋਂ ਬੈਟਰ ਹੋਣਾ ਚਾਹੀਦਾ ਸੀ, ਇਹ ਉਸ ਤੋਂ 100 ਗੁਣਾ ਪਿੱਛੇ ਹੈ।
ਇਸ ਚੀਜ਼ ਦੇ ਵਾਸਤੇ ਅਕਾਊਂਟੇਬਿਲਿਟੀ ਪ੍ਰਸ਼ਾਸਨ ਲੈਂਦਾ ਹੈ ਜਾਂ ਨਹੀਂ ਲੈਂਦਾ, ਉਹ ਸਾਨੂੰ ਉਸ ਚੀਜ਼ ਤੋਂ ਕੋਈ ਲੈਣਾ ਦੇਣਾ ਨਹੀਂ ਹੈ, ਪਰ ਹੁਣ ਸਾਨੂੰ ਉਸ ਤੋਂ ਵੀ ਬੈਟਰ ਜਗ੍ਹਾ ਚਾਹੀਦੀ ਹੈ। ਇਹ ਸਾਡੀ ਡਿਮਾਂਡ ਹੈ। ਜੇ ਇਹ ਪਿਆਰ ਨਾਲ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਆਪਣੇ VOTING rights ਦੇ ਥਰੂ ਇਹਨਾਂ ਨੂੰ ਦੱਸਾਂਗੇ।
ਕਿੰਨਾ ਸਮਾਂ ਹੋ ਗਿਆ ਇਸ ਰੋਡ ਨੂੰ?
ਇਸ ਰੋਡ ਨੂੰ ਜੀ ਦੇਖੋ, ਪਿਛਲੇ 1 ਸਾਲ ਤੋਂ ਇਹਦਾ ਕੰਮ ਸਟਾਰਟ ਹੋਇਆ ਜੀ।
ਹੈ ਕੋਈ ਉਮੀਦ ਅੱਗੇ?
ਜੀ ਬਿਲਕੁਲ ਨਹੀਂ, ਟੂ ਬੀ ਓਨੈਸਟ ਬਿਲਕੁਲ ਨਹੀਂ ਹੈ। ਆ ਪਿਛਲੇ ਟਿਊਜ਼ਡੇ ਨੂੰ ਮੇਰੇ ਫਾਦਰ ਜਿਹੜੇ ਹੈਗੇ ਐਕਟਿਵਾ ਤੋਂ ਡਿੱਗ ਕੇ ਖੱਡਿਆਂ ਦੇ ਵਿੱਚ, ਉਹਨਾਂ ਦੇ ਫ੍ਰੈਕਚਰ ਹੋ ਚੁੱਕੇ। ਠੀਕ ਹੈ, I have proofs, I will send you the videos. ਠੀਕ ਹੈ, ਉਹ ਹੁਣ ਘਰੇ ਬੈਠੇ ਨੇ। ਠੀਕ ਹੈ, ਸ਼ਾਪ ਬੰਦ ਪਈ ਹੈ। ਠੀਕ ਹੈ, ਜਿੰਨੀ ਤਮਾਮ ਦੁਕਾਨਾਂ ਹੈ, ਇਹਨਾਂ ਚੋਂ 35 ਦੁਕਾਨਾਂ ਦੇ ਵਿੱਚੋਂ ਜੀ 16 ਦੁਕਾਨਾਂ ਬੰਦ ਹੋ ਚੁੱਕੀਆਂ। ਲੋਕਾਂ ਦੇ ਕੋਲ ਬੈਕਅਪ ਨਹੀਂ ਹੈ। ਲੋਕੀ ਹਰ ਮਹੀਨੇ ਦਾ ਆਪਣਾ ਬਜਟ ਲੈ ਕੇ ਚੱਲਦੇ ਨੇ। ਦੁਕਾਨ ਚਲਾਉਣਾ is not a easy job. ਠੀਕ ਹੈ ਜੀ, ਤੇ ਲੋਕਾਂ ਦੀ ਦੁਕਾਨਾਂ ਇੱਥੇ ਬੰਦ ਹੋ ਚੁੱਕੀਆਂ, ਲੋਕਾਂ ਦੇ ਬੈਕਅਪ ਜਿਹੜੇ ਹੈਗੇ ਖਤਮ ਹੋ ਗਏ, ਲੋਕ ਦੂਜੇ ਪਾਸੇ ਮੂਵ ਕਰ ਗਏ ਨੇ ਜਾਂ ਆਪਣੇ ਘਰੇ ਬੈਠੇ ਨੇ।
ਅੱਛਾ, ਐਮਸੀ ਸਾਹਿਬਾਨ ਦਾ ਕੀ ਕਹਿਣਾ ਹੈ?
ਐਮਸੀ ਸਾਹਿਬਾਨ ਦਾ ਕਹਿਣਾ ਜੀ ਅਸੀਂ ਕੁਝ ਨਹੀਂ ਕਰ ਸਕਦੇ।
ਕਿਉਂ, ਕਾਰਨ ਦੱਸਿਆ ਨਾ?
ਮੇਬੀ ਕੋਈ ਪੋਲੀਟੀਕਲ ਪ੍ਰੈਸ਼ਰ ਹੋਵੇ, ਖੁੱਲ੍ਹ ਕੇ ਨਹੀਂ ਦੱਸਦੇ ਜੀ ਸਾਨੂੰ ਤਾਂ। ਜੀ ਦੇਖੋ, ਸਰਕਾਰਾਂ ਦੀ ਜਦੋਂ ਗੱਲ ਆਉਂਦੀ ਹੈ, ਉਹ ਇੱਕੋ ਹੀ ਗੱਲ ਯਾਦ ਆਉਂਦੀ ਹੈ ਵੀ ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ। ਇਹ ਲਾਰੇ ਲਾਉਂਦੇ ਆ ਜੀ ਤੇ ਅੱਗੇ ਵੱਧ ਜਾਂਦੇ ਨੇ। ਇਹਨਾਂ ਨੇ ਮਿੱਠੀ ਜਿਹੀ ਲੋਲੀਪੌਪ ਕਿਸੇ ਨੂੰ ਦੇ ਦੇਣੀ ਹੈ ਜੀ ਅੱਜ ਤੇ ਕੱਲ੍ਹ, ਤੇ ਕੱਲ੍ਹ ਕਦੇ ਵੀ ਕਿਸੇ ਵੀ ਪ੍ਰਸ਼ਾਸਨ ਦਾ ਅੱਜ ਤੱਕ ਆਇਆ ਨਹੀਂ। ਤੇ ਸੇਮ ਜਿਹੜਾ ਹਾਲ ਹੈ ਇੱਥੇ ਦੇਖਿਆ ਜਾ ਸਕਦਾ। ਇੱਥੇ ਥੋੜ੍ਹੀ ਦੂਰ ਹੀ ਸੜਕ ਤੋਂ ਕਰੀਬ 400 ਮੀਟਰ ਅੰਦਰ ਸ਼ਮਸ਼ਾਨ ਘਾਟ ਹੈ ਜੀ। ਜਿਉਂਦਿਆਂ ਨੂੰ ਤਾਂ ਇੱਥੇ ਵੈਸੇ ਹੀ ਨਹੀਂ ਨਰਕ ਭੋਗ ਰਹੇ ਹੈ। ਠੀਕ ਹੈ ਜੀ, ਜਿਹੜਾ ਵਿਚਾਰਾ ਮਰਿਆ ਸੁੱਖ ਦੀ ਜ਼ਿੰਦਗੀ ਜੀ ਕੇ, ਉਹ ਵੀ ਆਪਣਾ ਸਵਰਗ ਨੂੰ ਚੰਗੀ ਤਰ੍ਹਾਂ ਨਹੀਂ ਜਾ ਸਕਦਾ। ਠੀਕ ਹੈ ਜੀ, ਤਾਂ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਹੈ ਜੀ ਕਿ ਇਹਦਾ ਜਿਹੜਾ ਹੈਗਾ ਸਮੇਂ ਤੋਂ ਪ੍ਰਾਵਧਾਨ ਕੀਤਾ ਜਾਵੇ ਤੇ ਜਲਦ ਤੋਂ ਜਲਦ ਕੀਤਾ ਜਾਵੇ। ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਲਾਸ ਹੋ ਚੁੱਕਿਆ ਹੈ। ਇਸ ਨੂੰ ਰਿਕਵਰ ਹੋਣ 'ਚ ਆਲਰੇਡੀ 2 ਤੋਂ 2.5 ਸਾਲ ਲੱਗ ਸਕਦੇ ਨੇ। ਜੇ ਇਹਨੂੰ ਹੋਰ ਡਿਲੇ ਕੀਤਾ ਗਿਆ ਤਾਂ ਗੱਲ 5 ਸਾਲ ਤੱਕ ਵੀ ਜਾ ਸਕਦੀ ਹੈ। ਨਵਾਂ ਬਿਜ਼ਨਸ ਸੈਟਅਪ ਕਰਨਾ, ਹੁਣ ਆ ਫਿਊਚਰ ਐਕਸ ਗਰੁੱਪ ਹੈ ਜੀ, ਕਰੋੜਾਂ ਰੁਪਇਆ ਲਾਇਆ ਜੀ, ਖਾਲੀ ਪਿਆ, ਕਿੱਥੋਂ ਰਿਕਵਰ ਕਰਨਗੇ? ਸਾਡੀ ਦੋ ਦੁਕਾਨਾਂ ਹੈ ਜੀ, ਬੰਦ ਕਰਨ ਨੂੰ ਪਹੁੰਚੇ ਹੋਏ ਆ, ਕਿੱਥੇ ਜਾਈਏ? ਜੇ ਤਾਂ ਸਰਕਾਰ ਕੰਪਨਸੇਟ ਕਰਦੀ ਹੈ। ਹੁਣ ਸਰ ਨੇ ਜਿਹੜਾ ਪਿਛਲੀ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਟੈਕਸਿਸ ਦੀ, ਆ GST ਦਾ ਨੋਟਿਸ ਜੀ ਮੈਨੂੰ 2 ਦਿਨ 'ਚ ਆ ਗਿਆ। ਆ ਦੇਖੋ ਜੀ, ਸੈਟਰਡੇ, ਆ ਦੇਖੋ ਜੀ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਬੇਸ਼ੱਕ। ਇਹਦੇ 'ਚ ਤਿੰਨ ਨੋਟਿਸ 3 ਦਿਨਾਂ ਦੇ ਵਿੱਚ GST ਦੇ ਆ ਚੁੱਕੇ ਕਿ GST ਭਰੋ। ਕਿਉਂ ਭਰੀਏ ਜੀ ਅਸੀਂ GST?
ਅਸੀਂ ਟੈਕਸ ਦੇ ਰਹੇ ਹਾਂ, ਠੀਕ ਹੈ ਜੀ, 18% ਟੈਕਸ ਦੇ ਰਹੇ ਹਾਂ, ਲਗਜ਼ਰੀ ਗੁੱਡਸ ਦੇ ਉੱਤੇ 28% ਟੈਕਸ ਦੇ ਰਹੇ ਹਾਂ। ਰਿਟਰਨ 'ਚ ਨਾ ਮੈਡੀਕਲ ਫੈਸਿਲਿਟੀਜ਼ ਹੈਗੀਆਂ, ਨਾ ਅੱਛੀ ਰੋਡ ਹੈਗੀਆਂ, ਨਾ ਅੱਛਾ ਸੀਵੇਜ ਸਿਸਟਮ ਹੈਗਾ ਜੀ, ਕੁਝ ਵੀ ਨਹੀਂ ਹੈ। ਕੋਈ 1% ਚੀਜ਼ ਤਾਂ ਹੋਵੇ। ਬਿਜਲੀ ਦੀ ਕਟੌਤੀ ਜੀ ਹੋ ਹੀ ਜਾਂਦੀ ਹੈ। ਮਤਲਬ ਤੁਸੀਂ ਲਾ ਕੇ ਚੱਲੋ, ਕੋਈ ਇੱਧਰ ਛਿੱਕ ਵੀ ਦਵੇ ਨਾ, ਪ੍ਰਸ਼ਾਸਨ ਕਹਿੰਦਾ ਬਿਜਲੀ ਕੱਟ ਦਿਓ, ਵੀ ਕਿਸੇ ਨੇ ਛਿੱਕ ਮਾਰੀ ਹੈ, ਕੁਝ ਨਾ ਕੁਝ ਹੋ ਸਕਦਾ।
इस रोड से लगभग लगभग 15 से 20 हज़ार लोगों का पर डे की कनेक्टिविटी है। यहाँ से संते माजरा से लेके टोले माजरा से और आगे जाके लास्ट में जंजीरी ये मिलता है रोड। इस रोड से जितने भी यातायात है वो सब बाधित हो चुके हैं। इससे लॉस क्या हो रहा है? एक, पब्लिक में फ्रस्ट्रेशन आ रही है, दूसरा बच्चों का ट्रांसपोर्टेशन का, स्कूल जाने का, तीसरा इनका जितने भी बिजनेसमैन है उनका बिजनेस ख़राब हो रहा है। प्रशासन इस नींद में सोया है कि मतलब आज तक ये रिकॉर्ड है कि यहाँ 15 से 20 हज़ार लोग पर डे जिस रोड पे जा रहे हैं, आज तक कोई भी बंदा सरकार का एक भी रिप्रेजेंटेटिव स्पेशली आके ये नहीं पूछा, भाई तुसी जिंदा हो या मर गए। आप स्टोन ईरा में तो जी नहीं रहे, 21वीं सदी में जी रहे हैं। इतना बेसिक चीज़ है। और सबसे मज़ेदार चीज़ ये है कि सरकार तो करप्ट है ही, जो प्रशासन है वो और मस्त है। उनके पास हम अपनी कोई भी अर्जी ले जाएं तो उनके केवल एक है, जी हाँ जी ਅਸੀਂ देख रहे हैं। अब क्या देख रहे हैं मुझे आज तक नहीं समझ में आया कि ये देखना क्या चाह रहे हैं। सरकार को, कमिंग सरकार 15 महीने की और सरकार रह गई है, इनको अगली बार हम बताएंगे अपने वोट से कि डेमोक्रेसी में आप ना अपने राजमहल में नहीं सो रहे हो, आप पब्लिक के लिए हो और पब्लिक के लिए आप क्या कर रहे हो वो हम अपने वोट का अधिकार बताएंगे कि आपको आने वाले 15 साल में, 15 महीने में, सॉरी 15 महीने में, I think फरवरी में होना है, उसमें पता चलेगा आम आदमी पार्टी को या भगवंत मान सरकार को या अनमोल गगन मान जी को कि यहाँ की एग्जैक्ट प्रॉब्लम क्या है।
हम बिहार का रहने वाले हैं, पंजाब के अंदर काम करने आए हैं, मगर यहाँ पे सड़क जो है वो बहुत गंदगी मची हुई है, क्योंकि मिट्टी वगैरह इतना खिलरा हुआ है, पानी उनी सारे सड़क पर लगे हुए हैं। हम लोग जब सड़क पे चलते हैं तो वहाँ पे पैर भी स्लिप करता है, गिर जाता है, किसी को टांगे भी टूट जाती है। उसमें सरकार कहाँ सोई है, पंजाब सरकार कहाँ सोई है? थोड़ा ये सड़क पर भी ध्यान दीजिए आप लोग, पंजाब सरकार वासियों।
ਦੱਸ ਦਈਏ ਕਿ ਇਸ ਵਾਰਡ ਦੇ ਐਮਸੀ ਸਾਹਿਬਾਨ ਦੇ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਲਦ ਹੀ ਇਸ ਰੋਡ ਦਾ ਜਿਹੜਾ ਕੰਮ ਕਰਵਾਇਆ ਜਾਏਗਾ। ਟੈਂਡਰ ਪਾਸ ਹੋ ਚੁੱਕੇ ਨੇ, ਬਸ ਥੋੜਾ ਜਿਹਾ ਸਮਾਂ ਲੱਗੇਗਾ, ਜਿਸ ਤੋਂ ਬਾਅਦ ਸਾਰੇ ਹੀ ਕੰਮ ਕਰ ਦਿੱਤੇ ਜਾਣਗੇ। ਤੁਸੀਂ ਲੋਕਾਂ ਦੀਆਂ ਗੱਲਾਂ ਸੁਣੀਆਂ ਨੇ ਕਿ ਲੋਕੀ ਕਿੰਨੇ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਦੇ ਜਿਹੜੇ ਬਿਜ਼ਨਸ ਨੇ ਉਹ ਵੀ ਠੱਪ ਹੋ ਚੁੱਕੇ ਨੇ, ਕਈ ਲੋਕਾਂ ਦੇ ਤਾਂ ਜਿਹੜੇ ਕੰਮ ਨੇ ਉਹ ਬੰਦ ਹੋ ਚੁੱਕੇ ਨੇ, ਉਹਨਾਂ ਦਾ ਜੀਣਾ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਪਿਆ। ਇਸ ਰੋਡ ਦਾ ਜੋ ਹਾਲ ਹੈ ਉਹ ਤੁਸੀਂ ਵੇਖ ਚੁੱਕੇ ਹੋ ਕਿ ਕਿੰਨਾ ਮਾੜਾ ਹਾਲ ਹੈ। ਲੋਕਾਂ ਦੀ ਗੱਡੀਆਂ ਦੇ ਜਿਹੜੇ ਬੰਪਰ ਨੇ ਉਹ ਵੀ ਗਿਰ ਚੁੱਕੇ ਨੇ, ਇੰਨਾ ਮਾੜਾ ਹਾਲ ਇਸ ਰੋਡ ਦਾ। ਸੋ ਇਸ ਰੋਡ ਨੂੰ ਕਾਫੀ ਜਿਹੜੇ ਕਿ ਹੋਰ ਸ਼ਹਿਰਾਂ ਨੂੰ ਵੀ ਪੈਂਦੇ ਆ, ਲੇਕਿਨ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਇਸ ਰੋਡ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜੇ ਇਸ ਵਾਰਡ ਦੇ ਐਮਸੀ ਸਾਹਿਬਾਨ ਨੇ, ਉਹਨਾਂ ਬਾਰੇ ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਹੱਥ ਖੜੇ ਕਰ ਦਿੱਤੇ ਨੇ ਕਿ ਸਾਡੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਲੇਕਿਨ ਪ੍ਰਸ਼ਾਸਨ ਤੱਕ ਲੋਕਾਂ ਨੇ ਬਹੁਤ ਆਵਾਜ਼ ਉਠਾਈ ਹੈ, ਧਰਨੇ ਤੱਕ ਵੀ ਲਗਾਏ ਨੇ, ਐਸਡੀਐਮ ਸਾਹਿਬਾਨ ਅੱਗੇ ਕਾਫੀਆਂ ਕੋਲ ਜਾ ਜਾ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ, ਲੇਕਿਨ ਫਿਰ ਵੀ ਇਹਨਾਂ ਦਾ ਜਿਹੜਾ ਮਸਲਾ ਹਾਲੇ ਤੱਕ ਨਹੀਂ ਸੁਣਿਆ ਜਾ ਰਿਹਾ। ਬਾਕੀ ਅੱਗੇ ਦੀ ਰਿਪੋਰਟ ਕੀ ਹੋਏਗੀ, ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਰੋਡ ਵੱਲ ਪ੍ਰਸ਼ਾਸਨ ਦਾ ਧਿਆਨ ਜਾ ਰਿਹਾ ਹੈ ਜਾਂ ਨਹੀਂ ਜਾ ਰਿਹਾ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਬਾਕੀ kharar ਦਾ ਕੀ ਹਾਲ ਹੈ, ਉਹ ਵੀ ਤੁਹਾਡੇ ਨਾਲ ਨਾਲ ਦੀ ਨਾਲ ਜਿਹੜਾ ਕਿ ਅਸੀਂ ਸਾਂਝਾ ਕਰਦੇ ਰਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.